ਸੰਗ ਨਾ ਚਾਲਸ ਤੇਰੇ ਧਨਾ, ਤੂੰ ਕਿਆ ਲਪਟਾਵੇ ਮੂਰਖ ਮਨਾ।
ਆ ਜਿਹੜਾ ਧਨ ਹੈ, ਕਹਿੰਦੇ ਤੇਰੇ ਨਾਲ ਤਾਂ ਜਾਣਾ ਨਹੀਂ, ਫਿਰ ਵੀ ਤੂੰ ਮੂਰਖ ਬਣਿਆ, ਨਾਲ ਤੈਨੂੰ ਪਤਾ ਹੈ ਕੌਰੂ ਦੀਆਂ ਕਹਾਣੀਆਂ ਸੁਣਾਉਂਦੇ ਵੀ ਮਾਂ ਕਹਿੰਦੀ ਸੂਈ ਲੈ ਜਾ ਨਾਲ, ਉਹ ਕਹਿੰਦੀ ਸੂਈ ਨਹੀਂ ਜਾਣੀ, ਫਿਰ ਤੂੰ ਕਾਹਦੇ ਲਿਪਟਿਆ ਹੋਇਆ ਵੀ ਨਾਲ? ਲੋਕਾਂ ਨੂੰ ਕਹਾਣੀਆਂ ਸੁਣਾਉਂਦੇ ਹੋ, ਆਪ ਲਿਪਟੇ ਹੋਏ ਹੋ।
ਸੰਗ ਨ ਚਾਲਤ ਤੇਰੇ ਧਨਾ।
ਇਹ ਤਾਂ ਜੇ ਨਾਲ ਨਹੀਂ ਜਾਂਦਾ, ਤੂੰ ਕਿਉਂ ਲਪਟਾਇਆ ਮੂਰਖ ਮਨ, ਕਿਉਂ
ਕਿਉਂ ਲਟਾਉ?
ਤੂੰ ਕਿਆ ਲਪਟਾਵੇ ਮੂਰਖ ਮਨਾ।
ਇਹਦੇ ਨਾਲ ਲਿਪਟਿਆ? ਹਾਂ, ਲਿਪਟਿਆ ਹੋਇਆ ਕਿਉਂ ਫਿਰ ਇਸ ਤਰ੍ਹਾਂ? ਹਾਂ,
ਸੁਤ ਮੀਤ ਕੁਟੰਬ ਅਰ ਬਨਤਾ, ਇਨਤੇ ਕਹੂੰ ਤੁਮ ਕਬਨ ਸਨਾਥਾ।
ਸੁੱਤ ਹੈ, ਬੱਚੇ ਨੇ, ਮਿੱਤਰ ਨੇ, ਮੀਤ, ਬਨਤਾ ਘਰ ਵਾਲੀ ਹੈ,
ਬੰਤਾ।
ਕੁਟੰਬ ਅਰ ਬਨਤਾ,
ਕੁਟੰਬ ਹੈ, ਬਨਤਾ ਇਸਤਰੀ ਹੈ। ਦੱਸ ਕਿਹੜਾ ਸਾਥ ਦਊ ਤੇਰਾ ਇਹਨਾਂ 'ਚ?
ਇਨਤੇ ਕਹੂੰ ਤੁਮ ਕਬਨ ਸਨਾਥਾ।
ਕਿਹੜਾ ਸਾਥ ਦੇਣ ਵਾਲਾ ਬਈ? ਸਾਥ ਚੱਲਣ ਵਾਲਾ ਕੌਣ ਹੈ ਤੇਰੇ? ਕੋਈ ਵੀ ਨਹੀਂ। ਤੇ ਫਿਰ ਪਤਾ ਹੀ ਨਹੀਂ ਰਹਿਣਾ ਕੌਣ ਸੀ ਕੌਣ ਨਹੀਂ। ਸਨਾਥਾ ਨਹੀਂ ਹੈ ਕੋਈ, ਸਾਥ ਚੱਲਣ ਵਾਲਾ ਨਹੀਂ ਹੈ ਕੋਈ ਵੀ।
ਰਾਜ ਰੰਗ
ਹਾਂ,
ਰਾਜ ਰੰਗ ਮਾਇਆ ਵਿਸਥਾਰ, ਇਨਤੇ ਕਹੂੰ ਨਾ ਕਬਨ ਸੁਟਕਾਰ।
ਇਨਤੇ ਕਹੋ ਕਮਨ ਛੁਟਕਾਰ, ਇਨਤੇ ਕਹੋ ਕਮਨ ਛੁਟਕਾਰ,
ਇਨਤੇ ਕਹੋ ਕਬਨ ਸੁਟਕਾਰ।
ਰਾਗ ਰੰਗ ਮਾਇਆ ਵਿਸਤਾਰਾ, ਰਾਗ ਰੰਗ ਹੈ ਬਾਕੀ ਰਾਜਿਆਂ ਦੇ। ਗੁਰਦੁਆਰਿਆਂ 'ਚ ਵੀ ਰਾਗ ਰੰਗ ਹੀ ਹੈ, Kirtan ਦਾ ਹੁੰਦਾ ਰਾਗ ਰੰਗ ਹੀ ਹੈ, ਹੋਰ ਕੀ ਹੈ?
ਜਾਂ ਮਾਇਆ ਦਾ ਵਿਸਤਾਰ।
ਜਾਂ ਮਾਇਆ ਦਾ ਵਿਸਤਾਰ ਹੈ ਉੱਥੇ। ਇਹਦੇ ਤਾਂ ਛੁਟਕਾਰਾ ਹੀ ਨਹੀਂ ਸੀ ਲਿਖਿਆ, ਤੁਸੀਂ ਇਹੀ ਬਣਾ ਕੇ ਬਹਿ ਗਏ। ਅਸਲ ਛੁਟਕਾਰਾ ਨਹੀਂ ਦੇਣਾ ਤੁਸੀਂ ਚਾਹੁੰਦੇ ਵੀ ਪਬਲਿਕ ਛੁੱਟ ਜਵੇ। ਸਾਰਾ ਅਡੰਬਰ ਇਹ ਬਣਾਇਆ ਵੀ ਪਬਲਿਕ ਨਾਮ ਵੱਲੋਂ ਜਾਏ ਨਾ ਸਕੇ, ਮੁਕਤੀ ਕਿਸੇ ਨੂੰ ਮਿਲੇ ਹੀ ਨਾ। ਕਿ ਬੀਜੇਪੀ ਵਾਲਿਆਂ ਦੇ ਨਾਲ ਇਸ ਗੱਲ ਦੀ ਭਾਈਵਾਲੀ ਆ, ਉਹ ਕਹਿੰਦੇ ਤੁਸੀਂ ਆਪਾਂ ਬਸ ਪਤਾ ਨਾ ਲੱਗ ਜਾਏ ਲੋਕਾਂ ਨੂੰ, ਐਸਾ ਤਾਣਾ ਬਾਣਾ ਬਣੋ ਪਤਾ ਲੱਗ ਨਾ ਜਾਵੇ, ਜਾਣ ਕਿਸੇ ਨੂੰ ਦੇਣਾ ਨਹੀਂ ਗਾ। ਆਪਾਂ ਨੇ ਜਾਣਾ ਨਹੀਂ, ਇਹਨਾਂ ਨੂੰ ਜਾਣ ਦੇਣਾ ਨਹੀਂ। ਆਪਾਂ ਤਾਂ ਨਰਕਾਂ ਜਾਣਾ ਹੀ ਇਹਨਾਂ ਨੂੰ ਨਾਲ ਲੈ ਚੱਲੀਏ, ਆਪਣੇ ਮਿਲਣ ਵਾਲੇ ਹੀ ਨੇ ਸਾਥੀ ਨੂੰ। ਇਹਨਾਂ ਨਾਲ ਆਪਣਾ ਬੜਾ ਪ੍ਰੇਮ ਹੈ, ਇਹਨਾਂ ਖਾਤਰ ਇੱਥੇ ਵੀ ਲੜਿਆ, ਗਾਹਾਂ ਵੀ ਲੜਾਂਗੇ। ਇਲੈਕਸ਼ਨ ਇਹਨਾਂ ਦੇ ਸਿਰ ਤੇ ਹੀ ਲੜਦੇ ਨੇ। ਹਾਂਜੀ,
ਅਸ ਹਸਤੀ ਰਥ ਅਸਵਾਰੀ, ਝੂਠਾ ਡੰਫ ਝੂਠ ਪਸਾਰੀ।
ਝੂਠ ਪਸਾਰ,
ਅਸ਼ਵ, ਹਸਤੀ, ਘੋੜੇ, ਹਾਥੀ, ਰਥ, ਸਵਾਰੀਆਂ ਨੇ ਜਿਹੜੀਆਂ ਆਈਆਂ ਤੇ ਇਹ ਸਭ ਝੂਠਾ ਡੰਪ ਹੈ,
ਰਥ ਅਸਵਾਰੀ, ਰਥ ਅਸਵਾਰੀ, ਝੂਠਾ ਡੰਫ ਝੂਠ ਪਸਾਰੀ।
ਝੂਠ ਪਸਾਰ।
ਝੂਠ ਦਾ ਪਸਾਰਾ ਸਾਰਾ ਹੀ, ਝੂਠ ਪਸਾਰੀ, ਇਹ ਝੂਠ ਦਾ ਪਸਾਰਾ ਹੈ। ਇਹਦੇ ਨਾਲ ਛੁਟਕਾਰਾ ਨਹੀਂ ਹੈ, ਛੁਟਕਾਰਾ ਇਹਦੇ ਨਾਲ ਨਹੀਂ ਹੈ।
ਜਿਨੀ ਦੀਏ ਤਿਸ ਬੁੱਝੇ ਨਾ ਬਗਾਨਾ, ਨਾ ਨਾਮ ਵਿਸਾਰ Nanak ਪਛਤਾਨਾ।
ਇਹ ਨਾ ਬਗਾਨਾ।
ਜਿਹਨੇ ਦਿੱਤੇ ਨੇ ਇਹ ਤੈਨੂੰ ਘੋੜੇ, ਰਥ, ਹੱਥ, ਅਸਵਾਰੀਆਂ, ਰਾਜ, ਤਿਸ ਬੁੱਝੇ ਨਾ ਬੇਗਾਨਾ।
ਬੇਗਾਨਾ।
ਇਹ ਬੇਗਾਨਾ ਬਣ ਗਿਆ, ਉਹਦਾ ਨਹੀਂ ਬਣਿਆ। ਜਿਹਨੇ ਦਿੱਤੇ ਨੇ ਉਹਦਾ ਤਾਂ ਰਿਹਾ ਹੀ ਨਹੀਂ ਹੁਣ। ਹੁਣ ਤਾਂ ਇਹਦੇ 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 ਧੀਆਂ ਪੁੱਤ ਨੇ, ਕਿਸੇ ਦਾ ਬਾਪ ਹੈ, ਕਿਸੇ ਦਾ ਪੁੱਤ।
ਬਾਕੀਆਂ ਕੋਲ ਰਾਏ ਬਣ ਗਿਆ।
ਸਭ ਕਿਛ ਆਪਣਾ ਗ੍ਰਾਮ ਪਰਾਇਆ।
ਹਾਂ, ਉਹਨੂੰ ਬੇਗਾਨਾ ਬਣਾ ਲਿਆ, ਬਾਕੀ ਆਪਣੇ ਬਣਾ ਲਏ ਸਾਰੇ। ਆਪ ਕਿਸੇ ਦਾ ਬਣ ਗਿਆ, ਆਪਣੇ ਕੋਈ ਹੋਰ ਬਣਾ ਲਏ। ਜਿਹਨੇ ਸਭ ਕੁਝ ਦਿੱਤਾ ਉਹਨੂੰ ਭੁੱਲ ਗਿਆ। ਦਾਤ ਪਿਆਰੀ ਵਿਸਰਿਆ ਦਾਤਾ।
ਦਾਤਾ।
ਬੁਝੇ ਨਾ ਬੇਗਾਨਾ, ਨਾਮ ਵਿਸਾਰ Nanak ਪਛਤਾਨਾ।
ਨਾਮ ਵਿਸਾਰ Nanak
Nanak ਕਹਿੰਦਾ ਸੱਚ ਨੂੰ ਵਿਸਾਰ ਕੇ ਪਛਤਾਇਆ, ਪਛਤਾਇਆ। ਜਿਹੜਾ ਵੀ ਪਛਤਾਇਆ, ਪਛਤਾਨਾ ਲਿਖਿਆ ਲਫ਼ਜ਼,
ਪਛਤਾਨਾ।
ਜਿਹੜਾ ਵੀ ਪਛਤਾਇਆ, ਸੱਚ ਨੂੰ ਵਿਸਾਰ ਕੇ ਪਛਤਾਇਆ, ਤੂੰ ਵੀ ਪਛਤਾਏਂਗਾ। ਤੂੰ ਸੱਚ ਨੂੰ ਵਿਸਾਰਤਾ। ਜਿਹੜਾ ਵੀ ਪਛਤਾਇਆ ਸੱਚ ਨੂੰ ਵਿਸਾਰ ਕੇ, ਨਾਮ ਨੂੰ ਵਿਸਾਰ ਕੇ ਪਛਤਾਇਆ ਹੀ ਹੈ। ਉਹਨੂੰ ਇਸ਼ਾਰਾ ਕਰਦਾ ਵੀ ਤੈਂ ਪਛਤਾਉਣਾ ਨਹੀਂ ਪਛਤਾਉਣਾ ਤੇਰੀ ਮਰਜ਼ੀ, ਆਪਸ਼ਨ ਛੱਡਤੀ। ਹਾਂ।